ਤੁਹਾਨੂੰ ਕਦੇ ਬਾਦਲ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇਵਾਂਗਾ?
ਨਹੀਂ, ਇਹ ਗੱਲ ਨਹੀਂ ਕਹੀ ਉਹਨਾਂ ਨੇ, ਪਰ ਸੁਧਾਰ ਦੀ ਤਾਂ ਗੱਲ ਕੀਤੀ ਨਾ।
ਉਹਨਾਂ ਨੇ ਫਿਰ ਤੁਹਾਨੂੰ ਕਿਉਂ ਲੱਗਦਾ ਕਿ ਬਾਦਲ ਸਾਹਿਬ ਹੋਰਾਂ ਨੇ ਜਿਹੜੀ ਹੈ ਸੋਚ ਛੱਡੀ ਹੋਈ ਹੈ? ਉਹ ਕਹਿੰਦੇ ਮੈਂ ਹਰ ਮੁੱਦੇ ਤੇ ਬੋਲ ਰਿਹਾ, ਪੰਥਕ ਮੁੱਦਿਆਂ ਤੇ ਬੋਲ ਰਿਹਾ, ਹੋਰ ਚੀਜ਼ਾਂ ਗੱਲਾਂ ਸਾਰੇ ਕਹਿੰਦੇ ਪੰਜਾਬ ਦੇ ਮਸਲੇ ਚੱਕ ਰਿਹਾ, ਹੋਰ ਕੀ ਚਾਹੀਦਾ ਕਹਿੰਦੇ?
ਨਹੀਂ, ਮੁੱਦੇ ਤੇ ਬੋਲਣਾ ਨਹੀਂ, ਸੋਚ। ਡੇਰਾ ਮੁਖੀ ਨੂੰ ਮਾਫ ਕਰਨਾ ਕੀ ਅਕਾਲੀ ਦਲ ਦੀ ਸੋਚ ਸੀ?
ਉਹ ਤੁਸੀਂ ਵੀ ਅਕਾਲੀ ਦਲ 'ਚ ਹੀ ਸੀ ਉਸ ਵੇਲੇ।
ਅਸੀਂ ਤਾਂ ਵਿਰੋਧ ਕੀਤਾ। ਚਾਹੇ ਅੰਮ੍ਰਿਤਪਾਲ ਉਹਨਾਂ ਦੇ ਖਿਲਾਫ ਇਹਨਾਂ ਨੇ ਕੈਂਡੀਡੇਟ ਕਰਿਆ, ਸਾਰਾ ਅਕਾਲੀ ਦਲ 90% ਚਾਹੁੰਦਾ ਸੀ ਵੀ ਆਪਾਂ ਕੈਂਡੀਡੇਟ ਨਾ ਉੱਥੇ ਖੜਾ ਕਰੀਏ।
ਢੀਂਡਸਾ ਸਾਹਿਬ, ਲੜਾਈ ਕਿਸ ਚੀਜ਼ ਦੀ ਹੈ? ਲੜਾਈ ਕੁਰਸੀ ਦੀ ਹੈ ਜਾਂ ਫਿਰ ਅਸਲ ਪੰਜਾਬ ਦੀ ਹੈ?
ਇਹ ਤਾਂ ਸਾਰੇ ਨੇ ਗੱਲ ਕਹਿਤੀ ਸੀ ਵੀ ਕਿਸੇ ਨੂੰ ਬਣਾਓ, ਸਾਡੇ ਚੋਂ ਕਿਸੇ ਨੂੰ ਨਾ ਬਣਾਓ ਪ੍ਰਧਾਨ, ਪਰ ਲੋਕ ਉਹ ਬੰਦੇ ਨੂੰ ਬਣਾਓ ਜਿਹੜਾ ਕੌਮ ਵੱਲੋਂ ਜਿਹਦੀ ਕ੍ਰੈਡੀਬਿਲਟੀ ਹੋਵੇ ਸਿੱਖ ਪੰਥ 'ਚ।
ਕੌਣ ਹੈ ਕੌਣ?
ਬਹੁਤ ਸ਼ਖਸੀਅਤਾਂ ਨੇ ਯਾਰ, ਮੈਂ ਉਹ ਵੀ ਇਹੀ ਗੱਲ ਕਰਦੇ ਨੇ, ਤੁਸੀਂ ਵੀ ਉਹੀ ਗੱਲ ਕਰਦੇ ਹੋ
ਭਾਵੇਂ ਬੀਬੀ ਖਾਲੜਾ ਜੀ ਖੜੇ, ਉਹਨਾਂ ਨੂੰ ਵੀ ਹਰਾ ਦਿੱਤਾ ਗਿਆ ਇਸ ਤਰੀਕੇ ਦੇ ਨਾਲ। ਫਿਰ ਕਹਿੰਦੇ ਕਿਵੇਂ ਮਦਦ ਕਰੋਗੇ ਕਹਿੰਦੇ ਤੁਸੀਂ, ਭਾਵੇਂ ਕੋਈ ਜਿਸ ਕਿਸੇ ਦੀ ਵੀ ਕੁਰਬਾਨੀ ਹੈ ਕਹਿੰਦੇ।
ਯਾਰ। ਦੇਖੋ,
ਬੀਬੀ ਜੀ ਫਿਰ ਇਸ ਵਾਰ ਤੁਹਾਡੇ ਨਾਲ ਨਹੀਂ ਚੱਲੇ ਨਾ, ਫਿਰ ਉਹ ਵੱਖਰੇ ਤੌਰ ਤੇ ਚੱਲੇ ਜਿਹੜੇ ਆਜ਼ਾਦ ਖੜੇ ਹੋਏ ਸੀਗੇ, ਉਹਨਾਂ ਨੇ ਤੁਹਾਡਾ ਵੀ ਨਹੀਂ ਸਮਰਥਨ ਕੀਤਾ ਉਹਨਾਂ ਨੇ।
ਨਹੀਂ ਅਸੀਂ ਤਾਂ ਨਹੀਂ ਕਹਿੰਦੇ ਸਾਡਾ ਸਮਰਥਨ ਕੀਤਾ। ਜਿਵੇਂ ਸੁਖਬੀਰ ਸਿੰਘ ਬਾਦਲਾਂ ਦੀ ਸੋਚ ਬਣ ਗਈ ਇਹ ਵੀ ਸਾਡੇ ਤੋਂ ਬਿਨਾਂ ਹੋਰ ਕੋਈ, ਜਿਹੜਾ ਕੋਈ ਸਾਡੇ ਨਾਲ ਹੈ ਉਹ ਪੰਥ ਹੈ, ਦੂਜਾ ਜੀ ਪੰਥ ਵਿਰੋਧੀ ਜਾਂ ਬੀਜੇਪੀ ਦਾ ਟਾਊਟ ਹੈ, ਉਹਨਾਂ ਦਾ ਇੱਕੋ ਹੀ ਹੁੰਦਾ।
ਤੁਹਾਨੂੰ ਡੇਰੇ ਸਾਧ ਨਾਲ ਵੀ ਕਹਿੰਦੇ ਤੁਸੀਂ ਤਾਂ ਕਹਿੰਦੇ ਇਸ ਤਰੀਕੇ ਨਾਲ ਹੱਥ ਜੋੜ ਕੇ ਉੱਥੇ ਖੜੇ ਖੜੇ ਰਹਿੰਦੇ ਸੀਗੇ, ਤੁਸੀਂ ਹੁੰਦੇ ਸੀਗੇ, ਰਖੜਾ ਸਾਹਿਬ ਹੁੰਦੇ ਸੀਗੇ, ਕਹਿੰਦੇ ਤੁਸੀਂ ਤਾਂ ਪੁਜਾਰੀ ਹੋ ਕਹਿੰਦੇ ਉਹਨਾਂ ਦੇ।
ਉਹ ਤਾਂ ਉਹਨਾਂ ਨੇ ਕਰਨਾ ਹੀ ਹੈ। ਮੈਂ ਇੱਕ ਵਾਰੀ ਦੇਖੋ, ਅੱਛਾ ਗੱਲ ਸੁਣੋ ਇਹਦੀ, ਮੈਂ ਤੁਹਾਨੂੰ ਦੱਸਦਾ। ਤੇ ਇਹਨਾਂ ਦੇ ਜਿਹੜੇ ਨਾਲ ਬੰਦੇ ਨੇ 32 ਬੰਦੇ ਉੱਥੇ, 30 ਬੰਦੇ ਤੋਂ ਵੱਧ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਸੀ ਉੱਥੇ ਬੁਲਾਏ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ, ਉਹਨਾਂ ਤੋਂ ਜ਼ਿਆਦਾ ਤਾਂ ਹੁਣ ਵੀ ਇਹਨਾਂ ਦੇ ਨਾਲ ਨੇ।
ਅਸੀਂ ਅਕਸਰ ਕੁਝ ਅਜਿਹੀਆਂ ਲਾਈਨਾਂ ਪੜ੍ਹਦੇ ਹਾਂ ਕਿ ਰਾਵਣ ਹਾਰਿਆ ਆਪਣੇ ਭਾਈ ਕਰਕੇ ਤੇ ਰਾਮ ਜਿੱਤਿਆ ਆਪਣੇ ਭਾਈ ਕਰਕੇ। ਲੋਕ ਕਹਿ ਦਿੰਦੇ ਨੇ ਕਿ ਆਪਣੇ ਭਾਈਆਂ ਦਾ ਸਾਥ ਨਾ ਛੱਡੋ, ਕਦੇ ਵੀ ਅਜਿਹਾ ਮੋੜ ਆ ਸਕਦਾ ਹੈ ਕਿ ਤੁਸੀਂ ਮੂਧੇ ਮੂੰਹ ਡਿੱਗ ਸਕਦੇ ਹੋ। ਅਸੀਂ ਅੱਜ ਗੱਲਬਾਤ ਕਰਾਂਗੇ ਕਿਉਂਕਿ ਅਕਾਲੀ ਦਲ ਦੇ ਵਿੱਚ ਜੋ ਕੁਝ ਚੀਜ਼ਾਂ ਹੋ ਰਹੀਆਂ ਨੇ, ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਉੱਤੇ ਕਾਰਵਾਈ ਹੋਈ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀਤੀ ਜਾਂ ਫਿਰ ਸਮੁੱਚੀ ਕਮੇਟੀ ਨੇ ਜਿਹੜੀ ਕਾਰਵਾਈ ਕੀਤੀ ਹੈ, ਅਸੀਂ ਹੋਰ ਵੀ ਚਰਚਾਵਾਂ ਕਰਾਂਗੇ। ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ ਨੇ। ਢੀਂਡਸਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਗਸੀਰ ਜੀ, thank you, ਬਸ ਮਿਹਰਬਾਨੀ, ਧੰਨਵਾਦ ਤੁਹਾਡਾ।
ਠੀਕ ਠਾਕ ਹੋ? ਤੁਹਾਡਾ ਵੀ ਧੰਨਵਾਦ, ਤੁਸੀਂ ਸਮਾਂ ਦਿੱਤਾ, ਇੱਕੋ ਫੋਨ ਦੇ ਉੱਤੇ ਸਾਨੂੰ ਟਾਈਮ ਦੇ ਦਿੱਤਾ।
ਨਹੀਂ ਨਹੀਂ,
ਤੇ ਸਰ, ਸ਼ੁਰੂਆਤ ਜਿਵੇਂ ਭਰਾਵਾਂ ਤੋਂ ਕੀਤੀ, ਭਰਾ ਦਾ ਸਾਥ ਨਹੀਂ ਛੱਡਣਾ ਚਾਹੀਦਾ ਕਹਿੰਦੇ, ਤੁਸੀਂ ਭਰਾ ਦਾ ਸਾਥ ਛੱਡਿਆ ਜਾਂ ਫਿਰ ਕੀ ਹੈ ਇਸ ਦੇ ਵਿੱਚ?
ਦੇਖੋ, ਗੱਲ ਭਰਾ ਦਾ ਸਾਥ ਛੱਡਣ ਦੀ ਨਹੀਂ ਹੈ, ਗੱਲ ਤਾਂ ਸਿਧਾਂਤਾਂ ਦੀ ਹੈ ਤੇ ਸੱਚ ਤੇ ਝੂਠ ਦੀ ਹੈ। ਇਹ ਕੋਈ ਇੱਕੋ ਦਮ ਜਿਹੜੇ ਕੋਈ ਬੰਦੇ ਇਹੋ ਜਿਹੇ ਐਡੇ ਫੈਸਲੇ ਨਹੀਂ ਲਏ ਜਾਂਦੇ ਹੁੰਦੇ। ਜਦ ਸਮੇਂ ਦੇ ਨਾਲ ਹੁਣ ਢੀਂਡਸਾ ਸਾਹਿਬ ਤਾਂ 2018 'ਚ ਹੀ ਅਸਤੀਫਾ ਦੇ ਕੇ ਘਰੇ ਬਹਿ ਗਏ ਸੀ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ।
ਤੇ ਇਸੇ ਤਰ੍ਹਾਂ ਜਿਹੜੇ ਸਾਡੇ ਹੋਰ ਸਾਥੀ ਨੇ, ਉਹ ਵੀ ਪਾਰਟੀ ਵਿੱਚ ਰਹਿ ਕੇ ਉਹਨਾਂ ਨੇ ਗੱਲਾਂ ਕਰਦੇ ਰਹੇ ਸੁਧਾਰ ਦੀਆਂ ਜਾਂ ਵੀ ਕਿਸ ਤਰੀਕੇ ਦੇ ਨਾਲ ਅਸੀਂ ਪਾਰਟੀ ਨੂੰ ਮੁੜ ਸੁਰਜੀਤ ਕਰ ਸਕਦੇ ਹਾਂ। ਪਰ ਜਦ ਜਿਵੇਂ ਕਹਿੰਦੇ ਨਾ ਪਾਣੀ ਸਿਰ ਤੋਂ ਉੱਤੇ ਲੰਘ ਜੇ, ਫਿਰ ਬੰਦੇ ਕੋਲ ਚਾਰਾ ਨਹੀਂ ਹੁੰਦਾ ਕੋਈ। ਹਾਲਾਤ ਅਕਾਲੀ ਦਲ ਦੇ ਹੀ ਹੋ ਗਏ ਨੇ ਵੀ ਕਿਸੇ ਦੀ ਕੋਈ ਸੁਣਵਾਈ ਨਹੀਂ ਤੇ ਜਿਹੜਾ ਹੈ ਉੱਥੇ ਪਾਰਟੀ ਦੀ ਸਟਰਕਚਰ ਵਿੱਚ ਐਸੇ ਚਾਪਲੂਸ ਜਿਹੜੇ ਨੇ ਉਹ ਵਾੜਦੇ ਗਏ ਵੀ ਉਹ ਕਿਸੇ ਦੀ ਸੁਣਵਾਈ ਜਿਹੜਾ ਹੈ ਆਪਦਾ ਜਿਹੜਾ ਇੱਕ ਪਾਸੇ ਅੱਖਾਂ ਮੀਚ ਕੇ ਉਹ ਜਿਹੜੇ ਨੇ ਜਿਵੇਂ ਅੰਧ ਭਗਤ ਬਣੇ ਹੋਏ ਨੇ ਤੇ ਪਾਰਟੀ ਦਾ ਨੁਕਸਾਨ ਕਰ ਰਹੇ ਨੇ, ਤੇ ਜਿਹੜੇ ਲੋਕ ਹਮਦਰਦੀ ਜਾਂ ਦਿਲੋਂ ਗੱਲ ਕਰਦੇ ਨੇ ਉਹਨਾਂ ਦੀ ਫਿਰ ਜਿਹੜੀ ਹੈ ਉਹ ਕੋਈ ਸੁਣਵਾਈ ਨਹੀਂ ਹੁੰਦੀ ਉੱਥੇ।
ਹੂੰ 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 ਤੁਹਾਨੂੰ ਅਜਿਹਾ ਕਿਉਂ ਲੱਗ ਰਿਹਾ ਸੁਣਵਾਈ ਨਹੀਂ ਹੋ ਰਹੀ? ਕਿਉਂਕਿ ਉਹ ਚੀਕ ਚੀਕ ਕੇ ਕਹਿ ਰਹੇ ਨੇ ਕਿ ਅਸੀਂ ਸਭ ਦੇ ਲਈ ਕੀਤਾ, ਕੋਈ ਕਿਸੇ ਨਾਲ ਇਸ ਤਰੀਕੇ ਦੇ ਨਾਲ ਖਾਰ ਨਹੀਂ ਖਾਧੀ, ਕਿਸੇ ਦੀ ਇਸ ਤਰੀਕੇ ਨਾਲ ਗੱਲ ਸੁਣੀ ਨਹੀਂ ਗਈ। ਜੇ ਇੱਥੇ ਆਏ ਪਾਰਟੀ ਪੱਧਰ ਦੇ ਉੱਤੇ ਸਾਰਿਆਂ ਦੇ ਨਾਲ ਮੀਟਿੰਗਾਂ ਹੋ ਕੇ ਗੱਲ ਸੁਣੀ ਗਈ ਹੈ, ਕੋਈ ਅਜਿਹੀ ਕੋਈ ਗੱਲ ਨਹੀਂ। ਫਿਰ ਤੁਹਾਨੂੰ ਕਿਉਂ ਲੱਗ ਰਿਹਾ ਕਿ ਤੁਹਾਨੂੰ ਹਨੇਰੇ ਦੇ ਵਿੱਚ ਰੱਖਿਆ ਗਿਆ, ਤੁਹਾਡੀ ਕੋਈ ਗੱਲ ਨਹੀਂ ਸੁਣੀ, ਇਹ ਚੀਜ਼ਾਂ ਕਿਉਂ ਲੱਗ ਰਿਹਾ?
ਦੇਖੋ, ਬਿਲਕੁਲ ਝੂਠ ਬੋਲ ਰਹੇ ਨੇ ਉਹ। ਮੈਨੂੰ ਹੈਰਾਨੀ ਹੁੰਦੀ ਹੈ ਵੀ ਐਡੇ ਸੀਨੀਅਰ ਲੀਡਰ ਇੰਨੇ ਲੰਬੇ ਸਮੇਂ ਤੋਂ ਸਿਆਸਤ ਵਿੱਚ, ਚਾਹੇ ਗਰੇਵਾਲ ਸਾਹਿਬ ਹੋਣ ਚਾਹੇ ਚੀਮਾ ਸਾਹਿਬ ਹੋਣ, ਇੰਨਾ ਝੂਠ ਬੋਲਦੇ ਨੇ ਬਹਿ ਕੇ ਸਾਹਮਣੇ ਵੀ ਅਸੀਂ ਉਹਨੂੰ ਕਿਹਾ ਵੀ ਆ ਕੇ ਗੱਲ ਕਰੋ।
ਹੂੰ
ਸਮਾਂ ਸਾਨੂੰ ਜਦ ਕੋਰ ਕਮੇਟੀ ਹੋਈ, ਮੈਨੂੰ ਕੋਰ ਕਮੇਟੀ ਮੈਂਬਰ ਹੋਣ ਦੇ ਨਾਤੇ ਮੈਨੂੰ ਬੁਲਾਇਆ ਹੀ ਨਹੀਂ ਗਿਆ।
ਹੂੰ
ਸਾਰਿਆਂ ਨੂੰ ਫੋਨ ਕੀਤੇ ਉਹਨਾਂ ਨੇ, ਮੈਂ ਜਦ ਬਾਅਦ 'ਚ ਪਤਾ ਕੀਤਾ ਸਭ ਨੂੰ ਫੋਨ ਕੀਤੇ ਪਰ ਸਾਨੂੰ ਨਹੀਂ ਬੁਲਾਇਆ ਗਿਆ। ਢੀਂਡਸਾ ਸਾਹਿਬ ਨੂੰ ਐਸ ਸਰਪ੍ਰਸਤ ਕਿਸੇ ਮੀਟਿੰਗ 'ਚ ਨਹੀਂ ਬੁਲਾਇਆ ਗਿਆ ਬਾਅਦ 'ਚ, ਚੋਣਾਂ ਤੋਂ ਬਾਅਦ।
ਹੂੰ
ਤੇ ਫਿਰ ਕਿੱਥੇ ਸੁਣਵਾਈ ਦੀ ਗੱਲ? ਉਹ ਕਹਿੰਦੇ ਵੀ ਅਸੀਂ ਕਿਹਾ ਵੀ ਆਓ ਗੱਲ ਕਰੋ, ਉਹਨਾਂ ਤਾਂ ਕਿਸੇ ਨੂੰ ਕਿਹਾ ਹੀ ਨਹੀਂ।
ਹੂੰ
ਸਮਾਂ ਜਾਣ ਬੁੱਝ ਕੇ ਜਿਨ੍ਹਾਂ ਤੋਂ ਉਹਨਾਂ ਨੂੰ ਲੱਗਦਾ ਸੀ ਵੀ ਇਹ ਸਾਡੀ ਨੁਕਤਾਚੀਨੀ ਕਰਨਗੇ ਜਾਂ ਹੋ ਸਕਦਾ ਸਾਡੀਆਂ ਪ੍ਰੋਗਰਾਮਾਂ ਨੀਤੀਆਂ ਦੇ ਖਿਲਾਫ ਬੋਲਣ, ਉਹਨਾਂ ਨੂੰ ਮੀਟਿੰਗ 'ਚ ਨਹੀਂ ਸੱਦਿਆ ਗਿਆ।
ਤੁਹਾਨੂੰ ਅਜਿਹਾ ਕਿਉਂ ਲੱਗਦਾ? ਕਿਉਂਕਿ ਬਾਦਲ ਸਾਹਿਬ ਨੇ ਲਗਾਤਾਰ ਮੁਆਫੀਆਂ ਮੰਗੀਆਂ ਕਈ ਗੱਲਾਂ ਦੀਆਂ, ਤੁਹਾਨੂੰ ਮਿੰਨਤਾਂ ਕਰਦੇ ਰਹੇ, ਵੱਡੇ ਢੀਂਡਸਾ ਸਾਹਿਬ ਨੂੰ ਮਿੰਨਤਾਂ ਕਰਦੇ ਰਹੇ ਕਿ ਤੁਸੀਂ ਵਾਪਸ ਆ ਜਾਓ, ਬੀਬੀ ਜਗੀਰ ਕੌਰ ਹੋਰਾਂ ਨੂੰ, ਹੋਰ ਜਿੰਨੇ ਬਾਗੀ ਹੋਏ ਸੀਗੇ ਜਾਂ ਜਿਹਨਾਂ ਨੂੰ ਕੱਢਿਆ ਗਿਆ ਸੀਗਾ, ਸਾਰਿਆਂ ਨੂੰ ਮਿੰਨਤਾਂ ਕੀਤੀਆਂ ਕਿ ਤੁਸੀਂ ਵਾਪਸ ਆ ਜਾਓ। ਫਿਰ ਉਹ ਆਪਣੀ ਪਾਰਟੀ ਕਮਜ਼ੋਰ ਕਿਉਂ ਕਰਨਗੇ ਇਸ ਤਰੀਕੇ ਦੇ ਨਾਲ? ਉਹ ਤਾਂ ਚਾਹਣਗੇ ਕਿ ਸਟਰੋਂਗ ਹੋਵੇ।
ਦੇਖੋ, ਗੱਲ ਮੇਰੀ ਇੱਕ ਹੈ, ਕੋਈ ਸਿਰਫ ਵਾਪਸ ਲਿਆਉਣ ਤੱਕ ਸੀਮਿਤ ਨਹੀਂ ਹੁੰਦਾ। ਗੱਲਾਂ ਨੇ ਵੀ ਪਾਰਟੀ ਵਿੱਚ ਸੁਧਾਰ ਤਾਂ ਲਿਆਉਣ।
ਹੂੰ
ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਜੀ ਹੁਣ ਪਾਰਟੀ ਦਾ ਅਸੀਂ ਚੇਂਜ ਕਰ ਰਹੇ ਹਾਂ, ਜਿਹੜੀਆਂ ਨੇ ਕੋਈ ਸੁਝਾਅ ਦਿੱਤੇ ਨੇ ਜਿਹੜੇ ਝੁੰਦਾ ਕਮੇਟੀ ਨੂੰ ਅਸੀਂ ਇੰਪਲੀਮੈਂਟ ਕਰ ਰਹੇ ਹਾਂ।
ਤੁਹਾਨੂੰ ਕਦੇ ਬਾਦਲ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇਵਾਂਗਾ?
ਨਹੀਂ, ਇਹ ਗੱਲ ਨਹੀਂ ਕਹੀ ਉਹਨਾਂ ਨੇ, ਪਰ ਸੁਧਾਰ ਦੀ ਤਾਂ ਗੱਲ ਕੀਤੀ ਨਾ ਵੀ ਅਸੀਂ ਝੁੰਦਾ ਕਮੇਟੀ ਨੂੰ ਲਾਗੂ ਕਰਾਂਗੇ, ਅਸੀਂ ਸੁਧਾਰ ਕਰਾਂਗੇ।
ਉਹਨਾਂ ਨੇ ਫਿਰ ਹੂੰ
ਤੁਸੀਂ ਦੇਖੋ, ਗੱਲ ਇਹ ਵੀ ਜਿੰਨਾ ਚਿਰ ਵਿਅਕਤੀਆਂ ਨਾਲ ਨਹੀਂ, ਲੜਾਈ ਸਿਧਾਂਤਾਂ ਤੇ ਲੜੀ ਜਾਂਦੀ ਹੈ।
ਹੂੰ
ਜਦ ਅਸੀਂ ਅਕਾਲੀ ਦਲ ਦੇ ਜਿਹੜੇ ਮੂਲ ਸਿਧਾਂਤ ਸੀ, ਜਦ ਉਹਨਾਂ ਨੂੰ ਅਸੀਂ ਛੱਡਤਾ, ਫਿਰ ਆਪਾਂ ਕਿਵੇਂ ਲੋਕਾਂ 'ਚ ਜਾਵਾਂਗੇ?
ਹੂੰ ਹੂੰ
ਲੋਕਾਂ ਨੇ ਤਾਂ ਵਿਚਾਰਧਾਰਾ ਨਾਲ ਜੁੜੇ ਹੋਏ ਨੇ। ਅੱਜ ਅਕਾਲੀ ਦਲ ਨੂੰ ਜੇ ਲੋਕ ਪੰਜਾਬ ਦੇ ਪਿਆਰ ਕਰਦੇ ਨੇ ਤਾਂ ਇੱਕ ਅਕਾਲੀ ਦਲ ਇੱਕ ਸੋਚ ਸੀ, ਉਹ ਸੋਚ ਨੂੰ ਲੋਕ ਪਿਆਰ ਕਰਦੇ ਸੀ, ਤੇ ਉਹ ਜੇ ਅਸੀਂ ਸੋਚ ਹੀ ਛੱਡਤੀ ਫਿਰ ਅਕਾਲੀ ਦਲ ਅਕਾਲੀ ਦਲ ਹੀ ਨਹੀਂ ਰਿਹਾ।
ਜੀ। ਹੂੰ। ਤੁਹਾਨੂੰ ਕਿਉਂ ਲੱਗਦਾ ਕਿ ਬਾਦਲ ਸਾਹਿਬ ਹੋਰਾਂ ਨੇ ਜਿਹੜੀ ਹੈ ਸੋਚ ਛੱਡੀ ਹੋਈ ਹੈ? ਉਹ ਕਹਿੰਦੇ ਮੈਂ ਹਰ ਮੁੱਦੇ ਤੇ ਬੋਲ ਰਿਹਾ, ਪੰਥਕ ਮੁੱਦਿਆਂ ਤੇ ਬੋਲ ਰਿਹਾ, ਹੋਰ ਚੀਜ਼ਾਂ ਗੱਲਾਂ ਸਾਰੇ ਕਹਿੰਦੇ ਪੰਜਾਬ ਦੇ ਮਸਲੇ ਚੱਕ ਰਿਹਾ, ਹੋਰ ਕੀ ਚਾਹੀਦਾ ਕਹਿੰਦੇ?
ਨਹੀਂ, ਮੁੱਦੇ ਤੇ ਬੋਲਣਾ ਨਹੀਂ, ਸੋਚ ਦੇਖੋ, ਸੋਚ ਦੱਸੋ ਕਿਹੜੀ ਅਕਾਲੀ ਦਲ ਦੀ ਸੋਚ ਉਹਨਾਂ ਨੇ ਤੇ ਪਹਿਰਾ ਦਿੱਤਾ ਹੈ।
ਹੂੰ।
ਡੇਰਾ ਮੁਖੀ ਨੂੰ ਮਾਫ ਕਰਨਾ ਕੀ ਅਕਾਲੀ ਦਲ ਦੀ ਸੋਚ ਸੀ?
ਹੂੰ। ਉਹ ਤੁਸੀਂ ਵੀ ਅਕਾਲੀ ਦਲ 'ਚ ਹੀ ਸੀ ਉਸ ਵੇਲੇ।
ਅਸੀਂ ਤਾਂ ਵਿਰੋਧ ਕੀਤਾ।
ਹੂੰ।
ਜੇ ਤਾਂ ਅਸੀਂ ਵਿਰੋਧ ਨਾ ਕੀਤਾ ਹੋਵੇ ਜਾਂ ਅਸੀਂ ਸਾਡੇ ਤੋਂ ਪੁੱਛ ਕੇ ਕੀਤਾ ਹੋਵੇ ਫਿਰ ਕਹਿਣ ਉਹ।
ਹੂੰ।
ਢੀਂਡਸਾ ਸਾਹਿਬ ਨੇ ਤਾਂ ਇਮੀਡੀਏਟਲੀ ਬਾਅਦ ਚ ਵਿਰੋਧ ਕੀਤਾ ਵੀ ਇਹ ਗਲਤ ਹੋਇਆ ਫੈਸਲਾ।
ਹੂੰ।
ਸੋ ਹੋਰ ਵੀ ਜਿਹੜੀਆਂ ਬਹੁਤ ਫੈਸਲੇ, ਚਾਹੇ ਅੰਮ੍ਰਿਤਪਾਲ ਉਹਨਾਂ ਦੇ ਖਿਲਾਫ ਇਹਨਾਂ ਨੇ ਕੈਂਡੀਡੇਟ ਕਰਿਆ, ਸਾਰਾ ਅਕਾਲੀ ਦਲ 90% ਚਾਹੁੰਦਾ ਸੀ ਵੀ ਆਪਾਂ ਕੈਂਡੀਡੇਟ ਨਾ ਉੱਥੇ ਖੜਾ ਕਰੀਏ, ਵੀ ਚਲੋ ਲੋਕਾਂ ਦੀਆਂ ਭਾਵਨਾਵਾਂ, ਖਾਸ ਤੌਰ ਤੇ ਜਿਹੜੇ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਵੀ ਚੱਲ ਯਾਰ ਨੌਜਵਾਨ ਹੈ ਮੁੰਡਾ, ਇਹਨਾਂ ਨਾਲ ਧੱਕਾ ਹੋਇਆ, ਵਿਚਾਰਧਾਰਾ ਦੀ ਕੋਈ ਲੜਾਈ ਨਹੀਂ ਉੱਥੇ।
ਹੂੰ। ਹੂੰ। ਹੂੰ।
ਇੱਕ ਗੱਲ ਹੁੰਦੀ ਹੈ ਹਿਊਮਨ ਰਾਈਟਸ ਦੀ, ਆਪਾਂ ਗੱਲ ਕਰਦੇ ਹਾਂ ਵੀ ਯਾਰ ਲੋਕਾਂ ਨੂੰ ਸਿੰਪਥੀ ਸੀ ਵੀ ਯਾਰ ਇੱਕ ਨੌਜਵਾਨ ਨਾਲ ਧੱਕਾ ਕੀਤਾ ਸਰਕਾਰ ਨੇ, ਸਾਨੂੰ ਉਹਦੇ ਨਾਲ ਖੜਨਾ ਚਾਹੀਦਾ ਸੀ। ਕਿ ਵੀ ਚਲੋ ਆਪਾਂ ਨੂੰ ਵੀ ਜੇ ਲੋਕਾਂ ਦੀਆਂ ਭਾਵਨਾਵਾਂ ਨੇ ਆਪਾਂ ਨਾ ਖੜਾ ਕਰੀਏ। ਬਹੁਤ ਲੋਕਾਂ ਦੀ, ਕੋਈ ਇਕੱਲੇ ਸਾਡੀ ਜਿਹੜੇ ਅਸੀਂ ਕੱਢੇ ਇਹਨਾਂ ਦੀ ਨਹੀਂ, 90% ਅਕਾਲੀ ਦਲ ਦੇ ਜਿਹੜੇ ਵਰਕਰ ਸੀ, ਹਾਂ, ਉਹਨਾਂ 'ਚ ਵੀ 90% ਲੋਕਾਂ ਦੀਆਂ ਭਾਵਨਾਵਾਂ ਸੀ ਤੇ ਕਿਸੇ ਦੀ ਨਹੀਂ ਸੁਣੀ ਗਈ।
ਹੂੰ। ਜਿਹੜੇ ਹਜੇ ਵੀ ਉੱਧਰ ਹੈਗੇ ਬਾਦਲ ਸਾਹਿਬ ਨਾਲ। ਹੂੰ।
ਫਿਰ ਕਿਸੇ ਵੀ ਕੋਈ ਮੁੱਦੇ ਤੇ ਇਹ ਦੱਸਣ, ਫਿਰ ਕਿਸਾਨਾਂ ਦਾ ਅੰਦੋਲਨ ਸੀ, ਕੋਰ ਕਮੇਟੀ 'ਚ ਸੀਨੀਅਰ ਸਾਰਿਆਂ ਨੇ ਕਹਿਤਾ ਵੀ ਆਪਾਂ ਇਹਦਾ ਵਿਰੋਧ ਕਰਨਾ ਹੈ, ਤਿੰਨ ਜਿਹੜੇ ਕਾਨੂੰਨ ਨੇ।
ਹੂੰ।
ਉਦੋਂ ਬਾਅਦ ਜੋ ਮੈਨੂੰ ਦੱਸਿਆ ਇਹਨਾਂ ਨੇ, ਵੈਸੇ ਤਾਂ ਬਾਹਰ ਸੀ ਉਦੋਂ, ਸਾਰੇ ਦੱਸਦੇ ਕਹਿੰਦੇ ਜੀ ਉਦੋਂ ਬਾਅਦ ਜਾ ਕੇ ਇਹਨਾਂ ਨੇ ਪਰਿਵਾਰ ਦੇ ਵਿੱਚ ਬੈਠ ਕੇ ਫੈਸਲਾ ਕਰਤਾ ਜੀ ਇਹ ਵਧੀਆ ਕਾਨੂੰਨ ਹੈ, ਇਹਨਾਂ ਦਾ ਸਾਥ ਦੇਣਾ।
ਹੂੰ।
ਬਾਅਦ 'ਚ ਵੀ ਵਾਪਸ ਉਹ ਫੈਸਲਾ ਵਾਪਸ ਕਰਨਾ ਪਿਆ।
ਹੂੰ।
ਸੋ ਇਹ ਚੀਜ਼ਾਂ ਨੇ ਜਦ ਪਾਰਟੀ ਆਪਦੇ ਅਕਾਲੀ ਦਲ ਦੇਖੋ ਦੋ ਚੀਜ਼ਾਂ ਲਈ ਜਾਣੀ ਜਾਂਦੀ ਸੀ, ਇੱਕ ਤਾਂ ਕਿਸਾਨੀ ਦੀ ਗੱਲ, ਅਕਾਲੀ ਦਲ ਨੇ ਹਮੇਸ਼ਾ ਲੜਾਈ ਲੜੀ ਤੇ ਗੱਲ ਕੀਤੀ, ਦੂਜੀ ਸਿੱਖਾਂ ਦੀ, ਸਿੱਖ ਮਸਲਿਆਂ ਦੀ, ਪੰਥਕ ਮੁੱਦਿਆਂ ਦੀ ਗੱਲ ਕੀਤੀ, ਤੇ ਜਾਂ ਫਿਰ ਪੰਜਾਬ ਦੇ ਚਲੋ ਜਿਹੜੇ ਓਵਰਆਲ ਸਾਰੇ ਇਸ਼ੂ ਸੀਗੇ, ਕਿਉਂਕਿ ਹੋਰ ਪੰਜਾਬ ਦੀ ਤਾਂ ਕੋਈ ਪਾਰਟੀ ਪੰਜਾਬ ਵਾਲੀ ਤਾਂ ਹੈ ਹੀ ਨਹੀਂ, ਪੰਜਾਬ ਦੀ ਗੱਲ ਤੇ ਤਿੰਨਾਂ ਚੋਂ ਦੱਸੋ ਕਿਹੜੀ ਤੇ ਉਹਨਾਂ ਨੇ ਪਹਿਰਾ ਦਿੱਤਾ?
ਹੂੰ। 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 ਅੱਛਾ ਢੀਂਡਸਾ ਸਾਹਿਬ, ਲੜਾਈ ਕਿਸ ਚੀਜ਼ ਦੀ ਹੈ? ਲੜਾਈ ਕੁਰਸੀ ਦੀ ਹੈ ਜਾਂ ਫਿਰ ਅਸਲ ਪੰਜਾਬ ਦੀ ਹੈ? ਕਹਿੰਦੇ ਸੰਗਰੂਰ ਦੇ ਵਿੱਚ ਨਹੀਂ ਪੁੱਛਿਆ ਗਿਆ, ਉੱਥੇ ਫਿਰ ਤੁਹਾਨੂੰ ਕੁਰਸੀ ਜ਼ਿਆਦਾ ਲੱਗ ਰਹੀ ਸੀਗੀ, ਟਿਕਟ ਨਹੀਂ ਦਿੱਤੀ ਗਈ, ਇਸ ਕਰਕੇ ਤੁਸੀਂ ਪਿੱਛੇ ਰਹੇ, ਤਾਂ ਕਰਕੇ ਸਾਰਾ ਚੀਜ਼ਾਂ ਹੋ ਗਈਆਂ, ਜਾਂ ਫਿਰ ਕੋਈ ਹੋਰ ਇਸ ਦੇ ਵਿੱਚ ਇਹ ਵਜ੍ਹਾ ਹੈ?
ਨਹੀਂ, ਦੇਖੋ ਗੱਲ ਕੁਰਸੀ ਦੀ ਤਾਂ ਸਾਡੇ ਚੋਂ ਇਹ ਤਾਂ ਸਾਰਿਆਂ ਨੇ ਇਹ ਗੱਲ ਕਹਿਤੀ ਸੀ ਵੀ ਕਿਸੇ ਨੂੰ ਬਣਾਓ, ਸਾਡੇ ਚੋਂ ਕਿਸੇ ਨੂੰ ਨਾ ਬਣਾਓ ਪ੍ਰਧਾਨ, ਪਰ ਲੋਕ ਉਹ ਬੰਦੇ ਨੂੰ ਬਣਾਓ ਜਿਹੜਾ ਕੌਮ ਵੱਲੋਂ ਜਿਹਦੀ ਕ੍ਰੈਡੀਬਿਲਟੀ ਹੋਵੇ ਸਿੱਖ ਪੰਥ 'ਚ।
ਹੂੰ। ਕੌਣ ਹੈ, ਕੌਣ?
ਬਹੁਤ ਸ਼ਖਸੀਅਤਾਂ ਨੇ ਯਾਰ, ਮੈਂ ਉਹ ਵੀ ਇਹੀ ਗੱਲ ਕਰਦੇ ਨੇ, ਤੁਸੀਂ ਵੀ ਉਹੀ ਗੱਲ ਕਰਦੇ ਹੋ।
ਹੂੰ। ਹੂੰ।
ਸਿੱਖ ਕੌਮ ਦੇ ਵਿੱਚ ਤਾਂ ਕੁਰਬਾਨੀ ਵਾਲੇ ਬਹੁਤ ਸੰਗਤ ਬੈਠੀ ਹੈ,
ਹੂੰ।
ਬਹੁਤ ਐਸੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਤੇ ਲੋਕ ਵਿਸ਼ਵਾਸ ਕਰਦੇ ਆ, ਜਿਨ੍ਹਾਂ ਦਾ ਸਤਿਕਾਰ ਕਰਦੇ ਆ, ਜਿਨ੍ਹਾਂ ਦੇ ਮਗਰ ਕੌਮ ਇਕੱਠੀ ਹੋ ਸਕਦੀ ਹੈ, ਉਹਨਾਂ ਨੂੰ ਕਿਉਂ ਨਹੀਂ ਜਿਹੜਾ ਪਾਰਟੀ ਦੀ ਪ੍ਰਣਾਲੀ।
ਕਹਿੰਦੇ ਅੱਗੇ ਨਹੀਂ ਲਿਆਇਆ ਗਿਆ, ਕਹਿੰਦੇ ਭਾਵੇਂ ਬੀਬੀ ਖਾਲੜਾ ਜੀ ਖੜੇ, ਉਹਨਾਂ ਨੂੰ ਵੀ ਹਰਾ ਦਿੱਤਾ ਗਿਆ ਇਸ ਤਰੀਕੇ ਦੇ ਨਾਲ। ਫਿਰ ਕਹਿੰਦੇ ਕਿਵੇਂ ਮਦਦ ਕਰੋਗੇ ਕਹਿੰਦੇ ਤੁਸੀਂ, ਭਾਵੇਂ ਕੋਈ ਜਿਸ ਕਿਸੇ ਦੀ ਵੀ ਕੁਰਬਾਨੀ ਹੈ ਕਹਿੰਦੇ।
ਯਾਰ ਦੇਖੋ, ਇੱਕ ਸਿਚੁਏਸ਼ਨ ਸੀ ਵੀ ਉਦੋਂ ਲੋਕਾਂ ਨੂੰ ਕਈ ਮੌਕੇ ਤੇ ਹੁੰਦਾ ਸਿਆਸਤ ਭਾਰੀ ਹੋ ਜਾਂਦੀ ਹੈ, ਕਈ ਲੋਕਾਂ ਦੇ ਕਈ ਸਮੇਂ ਹੁੰਦੇ ਜਦ ਲੋਕ ਸੋਚ ਕੇ ਭਾਵਨਾਵਾਂ ਦੇ ਨਾਲ ਫੈਸਲਾ ਕਰਦੇ ਆ।
ਹੂੰ
ਉਹੀ ਲੋਕਾਂ ਨੇ ਚਾਹੇ ਬੀਬੀ ਖਾਲੜਾ ਨੂੰ ਹਰਾਇਆ ਸੀ, ਪਰ ਬੀਬੀ ਖਾਲੜਾ ਦੇ ਬੇਨਤੀ ਕਰਨ ਤੇ, ਅਪੀਲ ਕਰਨ ਤੇ ਉਹਨਾਂ ਲੋਕਾਂ ਨੇ ਹੀ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਇਆ।
ਹੂੰ
ਗਲਤੀ ਦਰੁਸਤ ਹੋ ਗਈ ਨਾ।
ਹੂੰ
ਉਸ ਦਾ ਮਤਲਬ ਇਹ ਹੈ ਵੀ ਲੋਕ ਅੱਜ ਵੀ
ਬੀਬੀ ਜੀ ਫਿਰ ਇਸ ਵਾਰ ਤੁਹਾਡੇ ਨਾਲ ਨਹੀਂ ਚੱਲੇ ਨਾ, ਫਿਰ ਉਹ ਵੱਖਰੇ ਤੌਰ ਤੇ ਚੱਲੇ ਜਿਹੜੇ ਆਜ਼ਾਦ ਖੜੇ ਹੋਏ ਸੀਗੇ, ਉਹਨਾਂ ਨੇ ਤੁਹਾਡਾ ਵੀ ਨਹੀਂ ਸਮਰਥਨ ਕੀਤਾ ਉਹਨਾਂ ਨੇ।
ਨਹੀਂ, ਅਸੀਂ ਤਾਂ ਨਹੀਂ ਕਹਿੰਦੇ ਸਾਡਾ ਸਮਰਥਨ ਕੀਤਾ, ਪਰ ਗੱਲ ਹੈ ਵੀ ਲੋਕਾਂ 'ਚ ਤਾਂ ਪੰਥਕ ਭਾਵਨਾ ਤਾਂ ਹੈਗੀ ਨਾ, ਕਿਸੇ ਰੂਪ 'ਚ ਪ੍ਰਗਟ ਹੋਈ ਉਹ।
ਹੂੰ ਹੂੰ ਹੂੰ
ਕੋਈ ਅਕਾਲੀ ਦਲ ਕੋਈ ਇਕੱਲਾ ਉਹ ਤਾਂ ਨਹੀਂ ਵੀ ਅਸੀਂ ਹੀ ਇਕੱਲੇ ਪੰਥਕ ਹਾਂ,
ਹੂੰ
ਹੋਰ ਕੋਈ ਹੈ ਹੀ ਨਹੀਂ। ਜਿਵੇਂ ਸੁਖਬੀਰ ਸਿੰਘ ਬਾਦਲਾਂ ਦੀ ਸੋਚ ਬਣ ਗਈ ਇਹ ਵੀ ਸਾਡੇ ਤੋਂ ਬਿਨਾਂ ਹੋਰ ਕੋਈ, ਜਿਹੜਾ ਕੋਈ ਸਾਡੇ ਨਾਲ ਹੈ ਉਹ ਪੰਥਕ ਹੈ, ਦੂਜਾ ਜੀ ਪੰਥ ਵਿਰੋਧੀ ਜਾਂ ਬੀਜੇਪੀ ਦਾ ਟਾਊਟ ਹੈ। ਉਹਨਾਂ ਦਾ ਇੱਕੋ ਹੀ ਹੁੰਦਾ।
ਹੂੰ
ਪਹਿਲਾਂ ਕਾਂਗਰਸ ਦਾ ਹੁੰਦਾ ਸੀਗਾ, ਹੁਣ ਬੀਜੇਪੀ ਦਾ ਹੋ ਗਿਆ।
ਹੂੰ
ਤੇ ਅੰਮ੍ਰਿਤਪਾਲ ਉਹਨਾਂ ਨੂੰ ਵੀ ਹੁਣ ਤੱਕ ਏਜੰਸੀਆਂ ਦੇ ਬੰਦੇ ਕਹਿੰਦੇ ਰਹੇ। ਉਹ ਤਾਂ
ਹੂੰ ਉਹ ਤਾਂ ਤੁਹਾਡਾ ਚਲੋ ਤੁਹਾਨੂੰ ਨਾਗਪੁਰ ਦੇ ਨਾਲ ਜੋੜ ਦਿੱਤਾ ਗਿਆ, ਤੁਹਾਨੂੰ ਡੇਰੇ ਸਾਧ ਨਾਲ ਵੀ ਕਹਿੰਦੇ ਤੁਸੀਂ ਤਾਂ ਕਹਿੰਦੇ ਇਸ ਤਰੀਕੇ ਨਾਲ ਹੱਥ ਜੋੜ ਕੇ ਉੱਥੇ ਖੜੇ ਖੜੇ ਰਹਿੰਦੇ ਸੀਗੇ, ਤੁਸੀਂ ਹੁੰਦੇ ਸੀਗੇ, ਰਖੜਾ ਸਾਹਿਬ ਹੁੰਦੇ ਸੀਗੇ, ਕਹਿੰਦੇ ਤੁਸੀਂ ਤਾਂ ਪੁਜਾਰੀ ਹੋ ਕਹਿੰਦੇ ਉਹਨਾਂ ਦੇ।
ਉਹ ਤਾਂ ਉਹਨਾਂ ਨੇ ਕਰਨਾ ਹੀ ਹੈ। ਮੈਂ ਇੱਕ ਵਾਰੀ ਦੇਖੋ, ਅੱਛਾ ਗੱਲ ਸੁਣੋ ਇਹਦੀ, ਮੈਂ ਤੁਹਾਨੂੰ ਦੱਸਦਾ ਕਿਹੜਾ ਲੀਡਰ ਅਕਾਲੀ ਦਲ ਦੇ ਨਹੀਂ ਗਏ। ਅਸੀਂ ਗਲਤੀ ਮੰਨੀ ਅਕਾਲ ਤਖਤ ਸਾਹਿਬ ਤੇ। ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਹਾਡੇ ਤੋਂ ਗਲਤੀ ਹੋਈ?
ਹੂੰ
ਅਸੀਂ ਕਿਹਾ ਜੀ ਹਾਂਜੀ ਅਸੀਂ ਗਲਤੀ ਹੋਈ, ਇਹ ਦੁਬਾਰੇ ਨਹੀਂ ਹੋਈ, ਅਸੀਂ ਮਾਫੀ ਚਾਹੁੰਦੇ ਹਾਂ।
ਹੂੰ
ਸਜ਼ਾ ਲੱਗੀ ਸਾਨੂੰ। ਤੇ ਇਹਨਾਂ ਦੇ ਜਿਹੜੇ ਨਾਲ ਬੰਦੇ ਨੇ 32 ਬੰਦੇ ਉੱਥੇ, 30 ਬੰਦੇ ਤੋਂ ਵੱਧ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਸੀ ਉੱਥੇ ਬੁਲਾਏ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ।
ਹੂੰ
ਉਹਨਾਂ ਤੋਂ ਜ਼ਿਆਦਾ ਤਾਂ ਹੁਣ ਵੀ ਇਹਨਾਂ ਦੇ ਨਾਲ ਨੇ।
ਹੂੰ
ਸੋ ਇਹ ਪਿਕ ਐਂਡ ਚੂਜ਼ ਦੀ ਕਰਕੇ ਠੀਕ ਹੈ ਸਾਡੇ ਤੋਂ ਗਲਤੀ ਹੋਈ, ਅਸੀਂ ਗਲਤੀ ਮੰਨੀ, ਇਹ ਆਪਣੀਆਂ ਗਲਤੀਆਂ ਮੰਨ ਲੈਣ।
ਹੂੰ ਉਹ ਤਾਂ ਕਹਿੰਦੇ ਜਿਹੜੀ ਇੱਕ ਫੋਟੋ ਜਿਹੜੀ ਬਾਹਰ ਆਉਂਦੀ ਹੈ ਉਹ ਕਹਿੰਦੇ ਸਾਡੀ ਨਹੀਂ ਹੈਗੀ। ਉਹ ਕਹਿੰਦੇ ਵੀ ਇਸ ਤਰੀਕੇ ਨਾਲ ਇੱਕ ਫੋਟੋ ਆਉਂਦੀ ਜਿਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਖੜੇ ਹੋਏ ਨੇ, ਸੁਖਬੀਰ ਸਿੰਘ ਬਾਦਲ ਖੜੇ ਹੋਏ ਨੇ, ਬੀਬਾ ਜੀ ਖੜੇ ਹੋਏ ਨੇ, ਸਿਰਸੇ ਵਾਲੇ ਬਾਬੇ ਕੋਲ ਬੈਠੇ ਹੋਏ ਨੇ।
ਕਿਹੜੀ ਫੋਟੋ ਯਾਰ? ਇੱਕ ਗੱਲ ਦੱਸੋ, ਕਿਹਨੂੰ ਨਹੀਂ ਪਤਾ ਵੀ ਇਹਨਾਂ ਦੇ ਸਿਰਸੇ ਵਾਲੇ ਬਾਬੇ ਨਾਲ ਸੰਬੰਧ ਨੇ? ਨਹੀਂ ਹੈਗੇ ਨੇ, ਸਭ ਨੂੰ ਪਤਾ ਹੈ। ਇਹਨਾਂ ਨੇ ਸਮਰਥਨ ਲਿਆ ਦੋ ਇਲੈਕਸ਼ਨਾਂ 'ਚ ਉਹਨਾਂ ਤੋਂ, ਕਿਹਨੂੰ ਨਹੀਂ ਪਤਾ?
ਹੂੰ
ਫਿਰ 2012 ਦੇ ਵਿੱਚ ਉਹ ਆਪ ਉਹਨਾਂ ਨੇ ਕਿਹਾ ਵੀ ਅਸੀਂ ਅਕਾਲੀ ਦਲ ਦਾ ਸਮਰਥਨ ਕੀਤਾ ਹੈ।
ਅਕਾਲੀ ਦਲ ਦਾ ਸਮਰਥਨ ਕੋਈ ਸਾਡੇ ਕਹਿਣ ਤੋਂ ਤਾਂ ਉਹਨੇ ਕਰਨਾ ਨਹੀਂ, ਪ੍ਰਧਾਨ ਕਹੂਗਾ ਤਾਂ ਹੀ ਕਰਨਗੇ।
ਹੂੰ
ਇਹਨਾਂ ਦੀ ਸਾਰੀ ਇਲੈਕਸ਼ਨਾਂ 'ਚ ਉਹਨਾਂ ਨੇ ਮਦਦ ਕੀਤੀ ਹੈ ਤੇ ਅੱਜ ਇਹ ਕਹੀ ਜਾਂਦੇ ਸਾਡੇ ਨਾਲ ਉਹਨਾਂ ਦਾ ਕੋਈ ਲੈਣ ਦੇਣ ਨਹੀਂ, ਮਾਫੀ ਇਹਨਾਂ ਨੇ ਦਵਾਈ ਉਹਨਾਂ ਨੂੰ।
ਹੂੰ। ਅੱਛਾ, 2007 ਤੋਂ ਲੈ ਕੇ ਜੋ ਸਵਾਂਗ ਰਚਿਆ ਗਿਆ ਗੁਰੂ ਮਹਾਰਾਜ ਜੀ ਦਾ, ਜੋ ਬੇਅਦਬੀਆਂ ਹੋਈਆਂ 2015 ਦੇ ਵਿੱਚ ਜੂਨ ਅਕਤੂਬਰ ਦੇ ਵਿੱਚ ਜਾ ਕੇ, ਉਹ ਸਾਰਾ ਫਿਰ ਅਕਾਲੀ ਦਲ ਦੀ ਮਿਲੀ ਭੁਗਤ ਸੀਗੀ ਜਾਂ ਫਿਰ ਬਾਦਲਾਂ ਦੀ ਮਿਲੀ ਭੁਗਤ ਕਹਿ ਸਕਦੇ?
ਨਹੀਂ, ਮੈਂ ਇਹ ਕਹਿਣਾਗਾ ਮਾਫੀ ਜਿਹੜੀ ਹੈ ਉਹ ਇਹਨਾਂ ਦੀ ਮਿਲੀ ਭੁਗਤ ਸੀ।
ਇਹ ਅਕਾਲੀ ਦਲ ਦੀ ਕਹੀਏ ਜਾਂ ਫਿਰ ਬਾਦਲਾਂ ਦੀ ਕਹੀਏ?
ਬਾਦਲ ਪਰਿਵਾਰ ਦੀ ਕਹੋ, ਅਕਾਲੀ ਦਲ ਤੱਕ ਕਿਹਨੂੰ, ਹੋਰ ਕਿਹਨੂੰ ਪਤਾ ਸੀਗਾ?
ਹੂੰ
ਜਿਵੇਂ ਕਹਿੰਦੇ ਚੀਮਾ ਸਾਹਿਬ ਨੂੰ ਹੋ ਸਕਦਾ ਪਤਾ ਹੋਵੇ, ਹੋਰ ਤਾਂ ਅਕਾਲੀ ਦਲ 'ਚ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਇਹ ਮਾਫੀ ਦਾ ਫੈਸਲਾ ਹੋ ਗਿਆ।
ਹੂੰ
ਤਾਂ ਸਭ ਨੂੰ ਬਾਅਦ 'ਚ ਪਤਾ ਚੱਲਿਆ, ਸਾਰੇ ਹੈਰਾਨ ਹੋ ਗਏ ਵੀ ਇਹ ਕੀ ਹੋ ਗਿਆ।
ਹੂੰ। ਤੁਸੀਂ ਚਾਹੁੰਦੇ ਹੋ ਕਿ ਜੋ ਹੁਣ ਪ੍ਰਦੀਪ ਕਲੇਰ ਆਏ ਹੋਏ ਨੇ, ਉਹ ਇੰਟਰਵਿਊਆਂ ਦੇ ਰਹੇ ਨੇ ਕਿ ਇਹ ਚੀਜ਼ਾਂ ਹੋਈਆਂ ਨੇ, ਉਹਨਾਂ ਨੇ ਨਾਮ ਰੱਖ ਦਿੱਤੇ, ਉਹ ਇੰਟਰਵਿਊ ਸੁਣ ਕੇ ਤੁਹਾਡੇ ਮਨ ਦੇ ਵਿੱਚ ਕੀ ਆ ਰਿਹਾ ਕਿ ਜਿਹੜੀਆਂ ਗੱਲਾਂ ਨਹੀਂ ਪਤਾ ਸੀਗੀਆਂ ਜਾਂ 164 ਦੇ ਬਿਆਨ ਸੀਗੇ, ਉਹ ਹੁਣ ਕੀ ਹੋ ਰਿਹਾ ਇਸ ਸਮੇਂ ਦੇ ਵਿੱਚ?
ਦੇਖੋ, ਇੱਕ ਗੱਲ ਤਾਂ ਹੈ ਵੀ ਸੱਚ ਝੂਠ ਦਾ ਤਾਂ ਦੇਖੋ, ਮੈਂ ਇਹਨੂੰ ਨਾ ਮੈਂ ਕਿਸੇ ਨੂੰ ਕਹਿਣਾ ਚਾਹੁੰਦਾ ਵੀ ਕੌਣ ਸੱਚ ਬੋਲ ਰਿਹਾ, ਕੌਣ ਝੂਠ ਬੋਲ ਰਿਹਾ।
ਪ੍ਰਦੀਪ ਸੱਚ ਬੋਲ ਰਿਹਾ? ਹੂੰ
ਇਹਦਾ ਨਿਤਾਰਾ ਕਰਨਾ ਲੋਕਾਂ ਨੇ, ਇਹਦਾ ਨਿਤਾਰਾ ਕਰਨਾ ਕੋਰਟਸ ਨੇ, ਠੀਕ ਹੈ।
ਹੂੰ
ਪਰ ਇੱਕ ਗੱਲ ਹੈਗੀ ਹੈ, ਕਲੀਅਰ ਹੈ ਕਿ ਡੇਰੇ ਮੁਖੀ ਦੀ ਮਾਫੀ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਦੀ ਪ੍ਰਵਾਨਗੀ ਦੇ ਨਾਲ ਹੋਈ ਹੈ।
ਹੂੰ
ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਦੇਖੋ ਦੋ ਹੀ ਬੰਦੇ ਤੁਸੀਂ ਕਰ ਸਕਦੇ ਹੋ, ਜਾਂ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੋਸ਼ੀ ਨੇ ਵੀ ਉਹਨਾਂ ਨੇ ਆਪਦੇ ਆਪ ਹੀ ਕਰਤੀ, ਮਾਫੀ ਦਿੱਤੀ, ਜਾਂ ਸੁਖਬੀਰ ਸਿੰਘ ਬਾਦਲ ਦੇ ਕਹੇ ਤੋਂ ਦਿੱਤੀ, ਪੋਲੀਟੀਕਲ ਬੰਦੇ ਤੋਂ, ਹੋਰ ਤਾਂ ਕੋਈ ਤੀਜਾ ਕੋਈ ਹੈ ਹੀ ਨਹੀਂ ਕਾਰਨ।
ਜੀ, ਹੂੰ ਹੂੰ ਹੂੰ
ਬਾਕੀ ਜਿਹੜੀਆਂ ਦੂਜੀਆਂ ਗੱਲਾਂ ਨੇ ਉਹ ਇਨਵੈਸਟੀਗੇਸ਼ਨ ਸਾਹਮਣੇ ਆਉਣਗੀਆਂ।
ਹੂੰ
ਮੈਂ ਇਹ ਗੱਲ ਮੰਨਦਾ ਹੈਗਾ ਵੀ ਠੀਕ ਹੈ, ਤੁਹਾਨੂੰ ਜਿੰਨਾ ਚਿਰ ਤੁਹਾਡੇ ਕੋਲ ਕੋਈ ਪ੍ਰੂਫ ਨਹੀਂ, ਨਾ ਹੀ ਐਲੀਗੇਸ਼ਨ ਲਾਉਣੇ ਚਾਹੀਦੇ, ਨਾ ਹੀ ਇਹਦਾ ਕੋਈ ਮਤਲਬ ਬਣਦਾ ਹੈਗਾ।
ਹੂੰ
ਪਰ ਜਿਵੇਂ ਇਹ ਸਾਰੀਆਂ ਚੀਜ਼ਾਂ ਜਿਵੇਂ ਤਾਰਾਂ ਜੁੜੀਆਂ ਹੋਈਆਂ ਨੇ, ਫਿਰ ਜਿਹੜੇ ਦੋਸ਼ੀ ਸੀ ਜਦ ਆਪਣਾ ਬਰਗਾੜੀ ਕਾਂਡ ਹੋਇਆ, ਜਿਹੜੇ ਦੋਸ਼ੀ ਸੀਗੇ ਉਹਨਾਂ ਦੀ ਕਿਵੇਂ ਉਹਨਾਂ ਤੋਂ ਉਹਨਾਂ ਨੂੰ ਨਾ ਨਾਮਜ਼ਦ ਕਰਕੇ ਸਿੱਖ ਨੌਜਵਾਨਾਂ ਨੂੰ ਨਾਮਜ਼ਦ ਕੀਤਾ ਗਿਆ, ਕਿਉਂ ਹੋਇਆ ਉਹੀ ਫਿਰ ਬਾਅਦ 'ਚ ਡੇਰੇ ਵਾਲਿਆਂ ਨੂੰ ਨਾਮਜ਼ਦ ਕਰਤਾ।
ਹੂੰ ਹੂੰ
ਜਦ ਦੂਜੀ ਸਰਕਾਰ ਕਾਂਗਰਸ ਸਰਕਾਰ ਬਣੀ, ਉਹਨੇ ਦੁਬਾਰਾ ਇਨਵੈਸਟੀਗੇਸ਼ਨ ਕਰਾਈ ਤਾਂ ਉਦੋਂ ਜਿਹੜੇ ਨੇ ਉਹ ਮੁੰਡੇ ਜਿਹੜੇ ਸੀਗੇ ਸਿੱਖ ਨੌਜਵਾਨ, ਉਹਨਾਂ ਨੂੰ ਉਹ ਬੇਦੋਸ਼ੇ ਪਾਏ ਗਏ ਤੇ ਇਹਨਾਂ ਨੂੰ ਨਾਮਜ਼ਦ ਕਰਤਾ ਗਿਆ।
ਹੂੰ ਹੂੰ
ਕਿਤੇ ਨਾ ਕਿਤੇ ਸਾਰੀਆਂ ਤਾਰਾਂ ਤਾਂ ਜੁੜਦੀਆਂ, ਕਿਹਦੇ ਕੋਲ ਮਹਿਕਮਾ ਸੀ, ਕਿਹਦੇ ਪ੍ਰਭਾਵ ਥੱਲੇ ਸੀ ਅਫਸਰਸ਼ਾਹੀ, ਉਹ ਗੱਲਾਂ ਨੂੰ ਤੇ ਪ੍ਰੂਫ ਦੀ ਕੋਈ ਲੋੜ ਨਹੀਂ ਹੈਗੀ।
ਹੂੰ।
ਹੁਣ ਜੋ ਸਾਰਾ ਕੁਝ ਚੱਲ ਰਿਹਾ, ਕੀ ਲੱਗਦਾ ਕਿ ਹੋਣਾ ਕੀ ਚਾਹੀਦਾ? ਅਕਾਲੀ ਦਲ ਖਤਮ ਹੋਣਾ ਚਾਹੀਦਾ ਜਾਂ ਫਿਰ ਅਕਾਲੀ ਦਲ ਜਿਹੜਾ ਨਾਮ ਜੁੜ ਜਾਂਦਾ ਬਾਦਲ, ਕੀ ਖਤਮ ਹੋਣਾ ਚਾਹੀਦਾ? ਤੁਸੀਂ ਕੀ ਚਾਹੁੰਦੇ ਹੋ? ਕਹਿੰਦੇ ਕਿ ਸਾਨੂੰ ਖਤਮ ਕਰਨਾ ਚਾਹੁੰਦੇ ਨੇ, ਪਾਰਟੀ ਨੂੰ ਖਤਮ ਕਰਨਾ ਚਾਹੁੰਦੇ ਨੇ, ਅਕਾਲੀ ਦਲ ਦੇ ਨਾਮ ਨੂੰ ਖਤਮ ਕਰਨਾ ਚਾਹੁੰਦੇ ਨੇ ਕਹਿੰਦੇ ਜਿਹੜੇ।
ਨਾ ਤਾਂ ਅਕਾਲੀ ਦਲ ਖਤਮ ਹੋ ਸਕਦਾ।
ਹੂੰ
ਪਹਿਲੀ ਗੱਲ ਤਾਂ ਵਿਅਕਤੀ ਛੋਟਾ ਹੁੰਦਾ, ਪਾਰਟੀ ਵੱਡੀ ਹੁੰਦੀ। ਉਹ ਇਹ ਸਮਝਦੇ ਨੇ ਵੀ ਜੇ ਅਸੀਂ ਆ ਤਾਂ ਹੀ ਅਕਾਲੀ ਦਲ ਹੈ।
ਪਾਰਟੀ ਵੱਡੀ। ਬਾਦਲ ਸਾਹਿਬ ਵੱਡੇ ਸਮਝਦੇ ਆਪਣੇ ਆਪ ਨੂੰ?
ਇਹ ਵੱਡੇ ਸਮਝਦੇ ਨੇ, ਤਾਂ ਹੀ ਤਾਂ ਉਹ ਕਹਿੰਦੇ ਵੀ ਵੈਸੇ ਵੀ
ਤੁਸੀਂ ਆਪ ਵੀ ਕਈ ਵਾਰ ਕਿਹਾ, ਬੀਬੀ ਜਗੀਰ ਕੌਰ ਹੋਰਾਂ ਨੇ ਸਟੇਜਾਂ ਤੋਂ ਕਿਹਾ ਕਿ ਬਾਦਲ ਸਾਹਿਬ ਬੜੀ ਚੰਗੀ ਰੂਹ ਨੇ, ਇਹ ਕੰਮ ਕਰ ਸਕਦੇ ਨੇ ਸਮਾਜ ਦੇ ਲਈ, ਪੰਜਾਬ ਦੇ ਲਈ।
ਕਦ ਨਹੀਂ, ਇਹ ਤਾਂ ਫਿਰ ਉਹ ਤੋਂ 17 ਤੋਂ ਪਹਿਲਾਂ ਦੀਆਂ ਗੱਲਾਂ ਨੇ।
ਤੁਸੀਂ ਬੜੇ ਸਟੇਜਾਂ ਤੋਂ ਕਿਹਾ ਹੋਇਆ, ਬੜੇ ਭਾਸ਼ਣਾਂ ਦੇ ਵਿੱਚ ਕਿਹਾ ਹੋਇਆ।
ਹੁਣ ਉਸ ਤੋਂ ਬਾਅਦ ਜੋ ਕੁਝ ਸਾਹਮਣੇ ਹੋਇਆ ਉਹਦਾ, ਉਸ ਤੋਂ ਬਾਅਦ ਜਦ ਤੱਕ ਢੀਂਡਸਾ ਸਾਹਿਬ ਨੇ ਤਾਂ ਰੈਲੀ ਜਿਹੜੀ ਕੀਤੀ ਸੀ ਅਕਾਲੀ ਦਲ ਨੇ ਬਾਈਕਾਟ ਕੀਤੀ ਸੀ।
ਹੂੰ
ਉਹ ਜਦ ਫਰੀਦਕੋਟ ਰੈਲੀ ਕੀਤੀ ਅਕਾਲੀ ਦਲ ਨੇ ਬਰਗਾੜੀ ਮੋਰਚੇ ਦੇ ਉਲਟ, ਉਧਰ ਬਰਗਾੜੀ ਮੋਰਚੇ ਦਾ ਇਕੱਠ ਰੱਖਿਆ ਹੋਇਆ ਸੀ,
ਹੂੰ ਹੂੰ ਜੀ। ਹੂੰ
ਉਦੋਂ ਸੁਖਪਾਲ ਸਿੰਘ ਖਹਿਰਾ ਹੋਰੀ ਤੇ ਹੋਰ ਸਾਰੇ ਇਹ ਮੂਹਰੇ ਲੱਗੇ ਹੋਏ ਸੀ।
ਹੂੰ
ਇੱਧਰ ਫਰੀਦਕੋਟ ਪੈਰਲਲ ਇਕੱਠ ਰੱਖਤਾ ਸੁਖਬੀਰ ਸਿੰਘ ਬਾਦਲ ਨੇ।
ਹੂੰ
ਢੀਂਡਸਾ ਸਾਹਿਬ ਵਿਸ਼ੇਸ਼ ਤੌਰ ਤੇ ਤੁਰ ਕੇ ਗਏ ਬਾਦਲ ਸਾਹਿਬ ਕੋਲੇ ਵੀ ਬਾਦਲ ਸਾਹਿਬ ਆਪਾਂ ਅੱਗੇ ਪਿੱਛੋਂ ਕਰ ਲਓ ਰੈਲੀ, ਉਹਨਾਂ ਦੇ ਬਰਾਬਰ ਨਹੀਂ ਰੱਖਣੀ ਚਾਹੀਦੀ।
ਹੂੰ
ਇਹ ਅਕਾਲੀ ਦਲ ਦੀ ਜਿਹੜੀ ਸਾਡੀ ਉੱਥੇ ਲੋਕ ਪੰਥਕ ਜੁੜੇ ਹੋਏ ਨੇ, ਪੰਥਕ ਜਿਹੜੇ ਲੋਕ ਗੁਰੂ ਸਾਹਿਬ ਦਾ ਦਰਦ ਜਿਨ੍ਹਾਂ ਦੇ ਮਨ 'ਚ ਆ ਉਹ ਜੁੜੇ ਹੋਏ ਨੇ।
ਹੂੰ
ਅਸੀਂ ਇੱਕ ਪਾਸੇ ਕਹਿੰਦੇ ਆ ਵੀ ਤੁਸੀਂ ਕਹਿੰਦੇ ਵੀ ਸਾਡਾ ਕੋਈ ਰੋਲ ਨਹੀਂ,
ਹੂੰ
ਤੇ ਦੂਜੇ ਪਾਸੇ ਆਪਾਂ ਉਹਨਾਂ ਦੇ ਪੈਰਲਲ ਰੈਲੀ ਰੱਖ ਰਹੇ ਹਾਂ, ਉਸਦਾ ਮਤਲਬ ਆਪਾਂ ਸਿੱਧਾ ਟਕਰਾਅ ਕਰ ਰਹੇ ਹਾਂ ਉਹਨਾਂ ਨਾਲ ਵੀ ਤੁਸੀਂ ਨਾ ਰੱਖੋ।
ਹੂੰ
ਉਹ ਕਹਿੰਦੇ ਨਹੀਂ ਰੈਲੀ ਤਾਂ ਰੱਖਣੀ ਆ, ਹੁਣ ਰੱਖਤੀ, ਹੁਣ ਨਹੀਂ ਚੇਂਜ ਹੋਣੀ। ਢੀਂਡਸਾ ਸਾਹਿਬ ਉਸ ਰੈਲੀ 'ਚ ਗਏ ਨਹੀਂ। ਉਸ ਤੋਂ ਬਾਅਦ 2 ਮਹੀਨੇ ਬਾਅਦ ਢੀਂਡਸਾ ਸਾਹਿਬ ਨੇ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ।
ਬਿਲਕੁਲ, ਇਹ ਚੀਜ਼ਾਂ ਮੈਂ
ਸੋ ਇਹ ਗੱਲਾਂ ਵਿੱਚ ਹੁੰਦੀਆਂ ਰਹੀਆਂ, ਪਬਲਿਕਲੀ ਨਹੀਂ ਕਈ ਗੱਲਾਂ ਆਉਂਦੀਆਂ ਹੁੰਦੀਆਂ, ਤੇ ਸੋ ਇਸ ਕਰਕੇ ਸਾਰੀਆਂ ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਹੌਲੀ ਹੌਲੀ ਸਮੇਂ ਦੇ ਨਾਲ ਜਿਹੜਾ ਫਰਕ ਪੈਂਦਾ ਹੈਗਾ, ਕੋਈ ਰਾਤੋਂ ਰਾਤ ਨਹੀਂ ਪੈਂਦਾ ਹੁੰਦਾ।
ਹੂੰ ਹੂੰ ਫਿਰ ਸਰ ਬਿਲਕੁਲ ਬਿਲਕੁਲ। ਜਦੋਂ ਅਸਤੀਫਾ ਦੇ ਦਿੱਤਾ ਗਿਆ, ਹੁਣ ਤਕਰੀਬਨ 4-5 ਮਹੀਨੇ ਹੋਏ ਤੁਸੀਂ ਵਾਪਸੀ ਕੀਤੀ ਸੀਗੀ, ਫਿਰ ਤੁਹਾਨੂੰ ਵਾਪਸੀ ਕਿਉਂ ਕਰਨੀ ਪਈ? ਤੁਹਾਨੂੰ ਲੱਗਦਾ ਸੀ ਕਿ ਸੁਖਬੀਰ ਬਾਦਲ ਹੁਣ ਅਸਤੀਫਾ ਦੇ ਦੇਵੇਗਾ, ਅਸੀਂ ਅੱਗੇ ਜਾ ਕੇ ਹੋਰ ਸਟਰੋਂਗ ਹੋ ਜਾਵਾਂਗੇ, ਭਾਵੇਂ ਮੈਂ ਚੋਣ ਲੜਨੀ ਹੈ ਜਾਂ ਕੋਈ ਵੀ ਹੋਏਗਾ? ਤੁਸੀਂ ਕੀ ਸੋਚ ਕੇ ਵਾਪਸ ਗਏ ਸੀਗੇ, ਫਿਰ ਤੁਹਾਨੂੰ ਫਿਰ ਵਾਪਸ ਆਉਣਾ ਪਿਆ?
ਦੇਖੋ ਗੱਲ ਹੈ, ਗਲਤੀ ਮੇਰੀ ਸੀ, ਉਹ ਢੀਂਡਸਾ ਸਾਹਿਬ ਨੇ ਤਾਂ ਰੋਕਿਆ ਸੀ, ਢੀਂਡਸਾ ਸਾਹਿਬ ਨੇ ਰੋਕਿਆ ਸੀ।
ਤੁਸੀਂ ਜ਼ੋਰ ਪਾਇਆ ਸੀਗਾ? ਹੂੰ
ਮੈਂ ਕਿਹਾ ਸੀਗਾ ਵੀ ਆਪਾਂ ਨੂੰ ਪਾਰਟੀ ਵਿੱਚ ਜਾਣਾ ਚਾਹੀਦਾ, ਵੀ ਆਪਾਂ ਜਦ ਨਾ ਆਪਾਂ ਜਿਹੜਾ ਹੈ, ਦੇਖੋ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਵੀ ਜਿਸ ਤਰ੍ਹਾਂ ਦਾ ਸਮਰਥਨ ਆਪਾਂ ਆਸ ਸੀ ਲੋਕਾਂ ਤੋਂ ਉਹ ਨਹੀਂ ਮਿਲਿਆ।
ਹੂੰ ਹੂੰ
ਇਹ ਆਪਾਂ ਬੀਜੇਪੀ 'ਚ ਨਹੀਂ ਜਾ ਸਕਦੇ, ਕਾਂਗਰਸ 'ਚ ਨਹੀਂ ਜਾ ਸਕਦੇ, ਆਮ ਆਦਮੀ 'ਚ ਨਹੀਂ ਜਾ ਸਕਦੇ, ਸਾਡੀ ਵਿਚਾਰਧਾਰਾ ਨਹੀਂ ਮਿਲਦੀ।
ਹੂੰ
ਸੁਖਬੀਰ ਸਿੰਘ ਬਾਦਲ ਨੇ ਕਈ ਵਾਰ ਮੈਸੇਜ ਭੇਜੇ ਵੀ ਆਪਾਂ ਇਕੱਠੇ ਹੋਈਏ।
ਹੂੰ
ਅਸੀਂ ਉਹਨੂੰ ਕਿਹਾ ਸੀਗਾ ਵੀ ਜਿਹੜਾ ਹੈ ਕੁਛ ਨਾ ਕੁਛ ਤੁਸੀਂ ਜਿਹੜਾ ਹੈ ਮਾਫੀ ਮੰਗੋ। ਉਹਨਾਂ ਨੇ ਸਾਨੂੰ ਬਿਨਾਂ ਪੁੱਛੇ ਉੱਥੇ ਜਾ ਕੇ ਅਕਾਲ ਤਖਤ ਸਾਹਿਬ ਦੇ ਪਿੱਛੇ ਜਾ ਕੇ ਖੜ੍ਹੇ ਹੋ ਕੇ ਮਾਫੀ, ਉੱਥੇ ਜਦ ਉੱਥੇ ਉਹਨਾਂ ਨੇ ਕਿਹਾ ਮੇਰੇ ਤੋਂ ਗਲਤੀਆਂ ਜਾਣੇ ਅਣਜਾਣੇ ਹੋਈਆਂ, ਚਾਹੇ ਉਹ ਪ੍ਰਕਿਰਿਆ ਨਹੀਂ ਸੀ।
ਜੀ ਬਿਲਕੁਲ, ਹੂੰ
ਤੇ ਉਸ ਤੋਂ ਬਾਅਦ ਫਿਰ ਅਸੀਂ ਕਿਹਾ ਵੀ ਚਲੋ ਯਾਰ ਆਪਾਂ ਜੇ ਸਾਡੇ ਜਾਣ ਨਾਲ ਪਾਰਟੀ ਤਕੜੀ ਹੁੰਦੀ ਹੈ, ਆਪਾਂ ਇਕੱਠੇ ਹੋ ਜਾਈਏ, ਇਹਦੇ ਨਾਲ ਸ਼ਾਇਦ ਦੁਬਾਰੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਜਾ ਸਕੇ।
ਹੂੰ ਹੂੰ
ਤੇ ਉਹ ਸੋਚ ਕੇ ਵਾਪਸ ਗਏ। ਹਾਲਾਂਕਿ ਜਿਵੇਂ ਤੁਹਾਨੂੰ ਮੈਂ ਦੱਸਿਆ, ਢੀਂਡਸਾ ਸਾਹਿਬ ਇਸ ਗੱਲ ਦੇ ਹੱਕ 'ਚ ਨਹੀਂ ਸੀ, ਮੈਥੋਂ ਗਲਤੀ ਹੋਈ।
ਹੂੰ
ਤੇ ਉਹਨਾਂ ਨੇ ਸਾਨੂੰ ਇਹ ਵੀ ਕਿਹਾ ਵੀ ਅਸੀਂ ਸੁਧਾਰ ਲਿਆ ਰਹੇ ਹਾਂ, ਇੱਕ ਪਰਿਵਾਰ ਦਾ ਇਲੈਕਸ਼ਨ ਲੜੂਗਾ, ਫਲਾਣੀ ਫਲਾਣੀ ਅਸੀਂ ਸੁਧਾਰ ਕਰ ਰਹੇ ਹਾਂ, ਨਵੇਂ ਸਿਰਿਓਂ ਇਲੈਕਸ਼ਨ ਕਰਾਵਾਂਗੇ ਜਿਹੜਾ ਹੈ ਪ੍ਰਧਾਨਗੀ ਦੀ ਅਗਲੇ ਹੋਣਾ ਚੋਣਾਂ ਜਿਹੜਾ ਹੈ ਇਸ ਸਾਲ ਦੇ ਐਂਡ 'ਚ।
ਹੂੰ
ਸੋ ਸਾਰੀਆਂ ਗੱਲਾਂ ਕਹੀਆਂ ਸੀ ਕਿ ਵੀ ਚਲੋ ਜੇ ਸਾਰੇ ਸਿਸਟਮ ਨਾਲ ਚੱਲਦਾ, ਜੇ ਸੁਧਾਰ ਆਉਂਦੇ ਨੇ ਤਾਂ ਤੇ ਪਾਰਟੀ ਮਜ਼ਬੂਤ ਹੁੰਦੀ, ਇਕੱਠੇ ਹੋ ਜਾਈਏ।
ਹੂੰ ਹੂੰ
ਸੋ ਅਸੀਂ ਤਾਂ ਉਹ ਸੋਚ ਕੇ ਗਏ ਸੀ, ਪਰ ਅਸੀਂ ਦੇਖਿਆ ਵੀ ਉਹ ਤਾਂ ਕੋਈ ਫਰਕ ਹੀ ਨਹੀਂ, ਉਹਨਾਂ ਨੂੰ ਤਾਂ ਉਵੇਂ ਹੀ ਸਿਸਟਮ ਹੈ, ਕਿਸੇ ਦੀ ਸਲਾਹ ਨਹੀਂ, ਕਿਸੇ ਨੂੰ ਪੁੱਛਦੇ ਨਹੀਂ, ਸੇਮ ਕੋਈ ਫਰਕ ਨਹੀਂ। 2015 ਤੋਂ ਲੈ ਕੇ ਹੁਣ ਤੱਕ ਸੁਖਬੀਰ ਸਿੰਘ ਬਾਦਲ 'ਚ ਵਰਕਿੰਗ 'ਚ, ਸੋਚ 'ਚ ਕੋਈ ਅੰਤਰ ਨਹੀਂ ਆਇਆ।
ਹੂੰ ਹੂੰ ਚਲੋ ਬਹੁਤ ਸ਼ੁਕਰੀਆ ਸਰ, ਸਮਾਂ ਦਿੱਤਾ, ਜਿੰਨਾ ਕੁ ਗੱਲਾਂ ਅਸੀਂ ਸੰਗਤ ਨੂੰ ਦੱਸ ਸਕਦੇ ਸੀਗੇ, ਬਹੁਤ ਬਹੁਤ ਸ਼ੁਕਰੀਆ, ਬਹੁਤ
ਧੰਨਵਾਦ ਜਗਸੀਰ ਜੀ ਤੁਹਾਡਾ, ਤੁਸੀਂ ਆਏ, ਜੀ ਆਇਆਂ ਨੂੰ ਤੁਹਾਨੂੰ।
ਧੰਨਵਾਦ। ਤਾਂ ਢੀਂਡਸਾ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਭਾਵੇਂ ਢੀਂਡਸਾ ਪਰਿਵਾਰ ਨੇ ਵਾਪਸੀ ਕੀਤੀ ਸੀਗੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਕਿਉਂਕਿ ਇਹ ਕਹਿੰਦੇ ਅਸੀਂ ਬੰਦੇ ਨੂੰ ਸਪੋਰਟ ਨਹੀਂ ਕਰ ਰਹੇ, ਅਸੀਂ ਉਸ ਪਾਰਟੀ ਨੂੰ ਸਪੋਰਟ ਕਰ ਰਹੇ ਸੀਗੇ, ਉਸ ਨੂੰ ਤਕੜਾ ਕਰਨਾ ਚਾਹੁੰਦੇ ਸੀਗੇ ਕਿ ਪੰਜਾਬ ਸਮਾਜ ਦਾ ਸੁਧਾਰ ਹੋ ਸਕੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਨਾਤੇ ਬੀਜੇਪੀ ਨਾਲ ਜੋੜੇ ਜਾ ਰਹੇ ਨੇ, ਵੱਖਰੀਆਂ ਵੱਖਰੀਆਂ ਟਿੱਪਣੀਆਂ ਹੁੰਦੀਆਂ ਨੇ, ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ।